ਜਦੋਂ ਤੋਂ R C B ਦੀ ਟੀਮ I P L the season ਜਿੱਤੀ ਹੈ, ਉਸ ਤੋਂ ਬਾਅਦ R C B ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪਹਿਲਾਂ ਜਿਹੜੀਆਂ R C B ਦੇ ਚਿੰਨਾ ਸਵਾਮੀ ਸਟੇਡੀਅਮ ਦੇ ਬਾਹਰ ਮੌਤਾਂ ਹੋਈਆਂ, ਉਦੋਂ ਚਰਚਾ ਦੇ ਵਿੱਚ ਉਹ ਰਹੇ ਔਰ ਉਸ ਤੋਂ ਬਾਅਦ ਹੁਣ R C B ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਈ ਹੈ, ਕਿਉਂਕਿ R C B ਨੂੰ ਸਤਾਰਾਂ ਹਜ਼ਾਰ ਕਰੋੜ ਰੁਪਏ ਦੇ ਵਿੱਚ ਵੇਚਿਆ ਜਾ ਸਕਦਾ ਹੈ, ਇਹ ਚਰਚਾਵਾਂ ਚੱਲ ਰਹੀਆਂ ਨੇ। ਦਾਅਵਾ ਮੈਕਡਾਵੈਲ ਦੀ ਵਿਸਕੀ ਬਣਾਉਣ ਵਾਲੀ ਕੰਪਨੀ ਟੀਮ ਵੇਚ ਰਹੀ ਹੈ ਔਰ I P L ਜਿੱਤਣ ਤੋਂ ਬਾਅਦ ਉਸ ਦੀ ਕੀਮਤ ਦੇ ਵਿੱਚ ਵਾਧਾ ਹੋਇਆ, ਇਸ ਕਰਕੇ ਇਹ ਟੀਮ ਵੇਚੀ ਜਾ ਸਕਦੀ ਹੈ। ਦਰਅਸਲ ਇੰਡੀਅਨ ਪ੍ਰੀਮੀਅਰ ਲੀਗ ਦੋ ਹਜ਼ਾਰ ਪੱਚੀ ਦੀ ਚੈਂਪੀਅਨ ਰਾਇਲ ਚੈਲੰਜਰ ਬੈਂਗਲੌਰ ਯਾਨੀ ਕਿ R C B ਨੂੰ ਵੇਚਿਆ ਜਾ ਸਕਦਾ ਹੈ। ਬਲੂਮਬਰਗ ਦੇ ਅਨੁਸਾਰ ਮੈਕਡਾਵੈਲ ਦੀ ਵਿਸਕੀ ਬਣਾਉਣ ਵਾਲੀ ਕੰਪਨੀ ਯੂਨਾਈਟਿਡ ਸਪਿਰਿਟਸ ਲਿਮਟਿਡ ਯਾਨੀ ਕਿ U S L ਇਸ ਨੂੰ ਦੋ ਬਿਲੀਅਨ ਡਾਲਰ ਯਾਨੀ ਕਿ ਲਗਭਗ ਭਾਰਤੀ ਰੁਪਈਆਂ ਦੇ ਹਿਸਾਬ ਨਾਲ ਜੇ ਗੱਲ ਕਰੀਏ ਤੇ ਸਤਾਰਾਂ ਹਜ਼ਾਰ ਕਰੋੜ ਰੁਪਏ ਦੇ ਵਿੱਚ ਵੇਚਣ ਦੇ ਉੱਪਰ ਵਿਚਾਰ ਕਰ ਰਹੀ ਹੈ। ਪਹਿਲਾਂ U S L Vijay Mallya ਦੀ ਕੰਪਨੀ ਸੀ, ਜਦੋਂ ਮਾਲੀਆ ਦਿਵਾਲੀਆ ਹੋ ਗਿਆ ਤੇ ਇਸ ਨੂੰ ਬ੍ਰਿਟਿਸ਼ ਸ਼ਰਾਬ ਕੰਪਨੀ ਡਿਆਜ਼ੀਓ ਨੇ ਖਰੀਦ ਲਿਆ ਸੀ। ਡਿਆਜ਼ੀਓ R C B ਦਾ ਮਾਲਕ ਬਣ ਗਿਆ। R C B ਨੂੰ ਵੇਚਿਆ ਕਿਉਂ ਜਾ ਰਿਹਾ? ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਹੈ ਕਿ R C B ਤਾਂ ਹੁਣ I P L ਵੀ ਜਿੱਤ ਗਈ, ਫਿਰ ਉਸ ਨੂੰ ਵੇਚਿਆ ਕਿਉਂ ਜਾ ਰਿਹਾ? ਦਰਅਸਲ ਸ਼ਰਾਬ ਤੇ ਧਿਆਨ ਕੇਂਦਰਿਤ ਕਰਨ ਦੇ ਲਈ ਕੰਪਨੀ ਦੇ ਵੱਲੋਂ ਇਸ ਨੂੰ ਵੇਚਿਆ ਜਾ ਸਕਦਾ ਹੈ। R C B ਡਿਆਜ਼ੀਓ ਦੇ ਮੁੱਖ ਸ਼ਰਾਬ ਕਾਰੋਬਾਰ ਤੋਂ ਬਿਲਕੁਲ ਵੱਖਰੀ ਹੈ। ਇਸ ਨੂੰ ਵੇਚ ਕੇ ਡਿਆਜ਼ੀਓ ਸਿਰਫ ਆਪਣੇ ਸ਼ਰਾਬ ਦੇ ਕਾਰੋਬਾਰ ਦੇ ਉੱਪਰ ਧਿਆਨ ਕੇਂਦਰਿਤ ਕਰ ਸਕਦਾ ਹੈ। R C B ਨੇ ਹਾਲ ਹੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੀ I P L trophy ਜਿੱਤੀ ਹੈ। ਇਸ ਦੇ ਨਾਲ I P L ਦਾ ਵਪਾਰਕ ਮੁੱਲ ਜਿਹੜਾ ਉਹ ਵੱਧ ਗਿਆ ਹੈ। ਇਸ ਕਰਕੇ ਇਹ ਵੇਚਣ ਦਾ ਸਹੀ ਸਮਾਂ, ਇਸ ਕਰਕੇ ਕੰਪਨੀ ਦੇ ਵੱਲੋਂ ਇਹ ਫੈਸਲਾ ਕੀਤਾ ਜਾ ਸਕਦਾ ਹੈ। ਦੂਸਰੇ ਪਾਸੇ ਸਰਕਾਰੀ ਦਬਾਅ ਵੀ ਹੈ। ਸਰਕਾਰੀ ਦਬਾਅ ਕਾਹਦਾ? ਕੇਂਦਰੀ ਸਿਹਤ ਮੰਤਰਾਲਾ I P L ਵਰਗੇ ਵੱਡੇ ਖੇਡ ਸਮਾਗਮਾਂ ਦੇ ਵਿੱਚ ਸ਼ਰਾਬ ਅਤੇ ਤੰਬਾਕੂ ਦੇ ਸਿੱਧੇ ਜਾਂ ਅਸਿੱਧੇ ਇਸ਼ਤਿਹਾਰਾਂ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾਉਣ ਦੀ ਮੰਗ ਕਰ ਰਿਹਾ ਹੈ। ਅਜਿਹੀ ਸਥਿਤੀ ਦੇ ਵਿੱਚ ਡਿਆਜ਼ੀਓ ਆਪਣੇ ਆਪ ਨੂੰ I P L ਤੋਂ ਦੂਰ ਕਰਨਾ ਚਾਹੁੰਦਾ ਹੈ। ਇਹ I P L ਦੇ ਇਤਿਹਾਸ ਦੀ ਸਭ ਤੋਂ ਵੱਡੀ ਡੀਲ ਹੋ ਸਕਦੀ ਹੈ, ਸਭ ਤੋਂ ਵੱਡਾ ਸੌਦਾ ਹੋ ਸਕਦਾ ਹੈ, ਜੇਕਰ ਡਿਆਜ਼ੀਓ ਦੇ ਵੱਲੋਂ I P L ਦੀ ਇਸ ਟੀਮ ਨੂੰ, ਯਾਨੀ ਕਿ ਵਿਨਿੰਗ ਟੀਮ ਨੂੰ, R C B ਨੂੰ ਵੇਚਿਆ ਜਾਂਦਾ ਹੈ। ਜੇਕਰ ਡਿਆਜ਼ੀਓ R C B ਨੂੰ ਵੇਚਣ ਦਾ ਫੈਸਲਾ ਕਰਦਾ ਹੈ ਤਾਂ ਇਹ I P L ਦੇ ਇਤਿਹਾਸ ਦਾ ਸਭ ਤੋਂ ਵੱਡਾ ਸੌਦਾ ਹੋਏਗਾ। ਜਦੋਂ ਦੋ ਨਵੀਆਂ ਟੀਮਾਂ ਲਖਨਊ ਸੁਪਰ ਜਾਇੰਟਸ ਔਰ ਗੁਜਰਾਤ ਟਾਈਟਨਸ I P L ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਸੀ ਤਾਂ ਲਖਨਊ ਨੂੰ R P S G group ਨੇ ਸੱਤ ਹਜ਼ਾਰ ਨੱਬੇ ਕਰੋੜ ਰੁਪਏ ਦੇ ਵਿੱਚ ਖਰੀਦਿਆ ਸੀ ਔਰ ਗੁਜਰਾਤ ਨੂੰ C B C capital ਨੇ ਪੰਜ ਹਜ਼ਾਰ ਛੇ ਸੌ ਪੱਚੀ ਕਰੋੜ ਰੁਪਏ ਦੇ ਵਿੱਚ ਖਰੀਦਿਆ ਸੀ। ਇਹਨਾਂ ਨੂੰ ਹੁਣ ਤੱਕ ਦੀਆਂ I P L ਤੋਂ ਸਭ ਤੋਂ ਵੱਡੀਆਂ ਫਰੈਂਚਾਈਜ਼ੀ ਖਰੀਦ ਸੌਦੇ ਦੇ ਰੂਪ ਦੇ ਵਿੱਚ ਮੰਨਿਆ ਜਾ ਰਿਹਾ ਹੈ। ਪਰ R C B ਦਾ ਦੋ ਬਿਲੀਅਨ ਡਾਲਰ ਦਾ ਮੁਲਾਂਕਣ ਯਾਨੀ ਕਿ ਲਗਭਗ ਸਤਾਰਾਂ ਹਜ਼ਾਰ ਕਰੋੜ ਰੁਪਏ ਲਖਨਊ ਸੁਪਰ ਜਾਇੰਟਸ ਔਰ ਗੁਜਰਾਤ ਟਾਈਟਨਸ ਦੀ ਖਰੀਦ ਦੇ ਨਾਲੋਂ ਵੀ ਕਿਤੇ ਜ਼ਿਆਦਾ ਹੈ। ਔਰ ਬ੍ਰਿਟਿਸ਼ ਕੰਪਨੀ ਨੇ ਵਿਜੇ ਮਾਲਿਆ ਤੋਂ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਵਿਜੇ ਮਾਲਿਆ ਤੋਂ ਬ੍ਰਿਟਿਸ਼ ਕੰਪਨੀ ਨੇ ਇਸ ਟੀਮ ਨੂੰ ਖਰੀਦਿਆ ਸੀ, R C B ਨੂੰ। ਜਦੋਂ ਆਰ ਪੀ R C B ਜਿਹੜੀ ਹੈ ਕ੍ਰਿਕਟ ਇਤਿਹਾਸ ਦੇ ਵਿੱਚ ਜਦੋਂ I P L ਸ਼ੁਰੂ ਹੋਇਆ ਤੇ ਸਭ ਨੂੰ ਪਤਾ ਸੀ ਕਿ ਉਹ ਵਿਜੇ ਮਾਲਿਆ ਦੀ ਟੀਮ ਸੀ, ਪਰ ਵਿਜੇ ਮਾਲਿਆ ਉਸ ਨੂੰ ਬਾਅਦ ਦੇ ਵਿੱਚ ਵੇਚ ਕੇ ਚਲੇ ਗਏ ਸੀ। ਪਹਿਲਾਂ ਇਹ ਟੀਮ ਸ਼ਰਾਬ ਕਾਰੋਬਾਰੀ ਵਿਜੇ ਮਾਲਿਆ ਦੀ ਮਲਕੀਅਤ ਵਾਲੀ ਸੀ, ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਜਦੋਂ ਮਾਲੀਆ ਜਿਹੜੇ ਮੁਸੀਬਤ ਦੇ ਵਿੱਚ ਫਸ ਗਿਆ ਸੀ ਔਰ ਉਸਨੇ ਡਿਆਜ਼ੀਓ ਨੂੰ ਆਪਣੀ ਸ਼ਰਾਬ ਕੰਪਨੀ ਦੇ ਨਾਲ R C B ਨੂੰ ਵੀ ਖਰੀਦ ਲਿਆ ਸੀ। ਮਤਲਬ ਇਹ ਕੰਪਨੀ ਉਸ ਟਾਈਮ ਡਿਆਜ਼ੀਓ ਨੂੰ ਉਹਨੇ ਵੇਚ ਦਿੱਤੀ ਸੀ। R C B ਨੂੰ ਵਿਜੇ ਮਾਲਿਆ ਨੇ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਸੌ ਗਿਆਰਾਂ ਪੁਆਇੰਟ ਛੇ ਮਿਲੀਅਨ ਡਾਲਰ ਦੇ ਵਿੱਚ ਖਰੀਦਿਆ ਸੀ। ਉਸ ਸਮੇਂ ਦੇ ਅਨੁਸਾਰ ਰੁਪਈਆਂ ਦੇ ਵਿੱਚ ਜੇ ਇਸ ਰਕਮ ਨੂੰ ਗਿਣੀਏ ਤੇ ਇਹ ਚਾਰ ਸੌ ਛਿਹੱਤਰ ਕਰੋੜ ਰੁਪਏ ਦੀ ਇਹ ਟੀਮ ਉਸ ਟਾਈਮ ਸੀ। ਉਸ ਸਮੇਂ ਦੂਜੀ ਸਭ ਤੋਂ ਮਹਿੰਗੀ I P L team ਬਣੀ ਜਦੋਂ ਮਾਲੀਆ ਤੋਂ ਡਿਆਜ਼ੀਓ ਨੇ ਇਹਨੂੰ ਖਰੀਦਿਆ ਸੀ। ਮਾਲੀਆ ਨੇ ਆਪਣੀ ਕੰਪਨੀ U S L ਰਾਹੀਂ R C B ਦਾ ਮਾਲਕ ਬਣਿਆ ਸੀ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਡਿਆਜ਼ੀਓ ਨੇ U S L ਦੇ ਵਿੱਚ ਇੱਕ ਵੱਡੀ ਹਿੱਸੇਦਾਰੀ ਖਰੀਦੀ ਔਰ ਦੋ ਹਜ਼ਾਰ ਸੋਲਾਂ ਤੱਕ ਇਹ ਮਾਲੀਆ ਦੇ ਬਾਹਰ ਜਾਣ ਤੋਂ ਬਾਅਦ R C B ਦੀ ਪੂਰੀ ਮਾਲਕੀ ਜਿਹੜੀ ਸੀ ਉਹ ਡਿਆਜ਼ੀਓ ਦੇ ਕੋਲ ਆ ਗਈ ਸੀ। ਵਰਤਮਾਨ ਦੇ ਵਿੱਚ ਵੀ R C B U S L ਦੀ ਸਹਾਇਕ company Royal Challenger Sports Private Limited ਯਾਨੀ ਕਿ R C S P L ਦੁਆਰਾ ਚਲਾਈ ਜਾਂਦੀ ਹੈ। ਹੁਣ ਤਿੰਨ ਮਹੱਤਵਪੂਰਨ ਸਵਾਲ ਇੱਥੇ ਉੱਠ ਰਹੇ ਨੇ ਜਿਹੜੇ ਲੋਕਾਂ ਦੇ ਵੱਲੋਂ ਪੁੱਛੇ ਜਾ ਰਹੇ ਨੇ ਕਿ ਕੀ R C B ਦੀ ਪੂਰੀ ਹਿੱਸੇਦਾਰੀ ਵੇਚੀ ਜਾਏਗੀ? ਹੁਣ ਜਵਾਬ ਇਹ ਹੈ ਕਿ ਅਜੇ ਆਖਰੀ ਫੈਸਲਾ ਨਹੀਂ ਹੋਇਆ ਕਿ ਕੀ ਡਿਆਜ਼ੀਓ I P L ਮਤਲਬ R C B ਦੀ ਜਿਹੜੀ ਪੂਰੀ ਟੀਮ ਹੈ ਉਹਨੂੰ ਵੇਚੇਗੀ ਜਾਂ ਉਹਦਾ ਕੁਝ ਹਿੱਸਾ ਵੇਚਿਆ ਜਾਏਗਾ, ਇਹ ਅਜੇ ਤੱਕ ਸਪਸ਼ਟ ਨਹੀਂ ਹੋਇਆ। ਬ੍ਰਿਟਿਸ਼ ਸ਼ਰਾਬ ਕੰਪਨੀ ਡਿਆਜ਼ੀਓ ਆਪਣੀ ਹਿੱਸੇਦਾਰੀ ਦਾ ਇੱਕ ਹਿੱਸਾ ਵੇਚੇਗੀ ਜਾਂ ਪੂਰੀ ਟੀਮ ਵੇਚੇਗੀ, ਇਸ ਲਈ ਸਲਾਹਕਾਰਾਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ। ਜੇਕਰ ਡਿਆਜ਼ੀਓ R C B ਨੂੰ ਆਪਣੇ ਕੋਲ ਰੱਖਦਾ ਹੈ ਤਾਂ ਇਸ ਨੂੰ ਸਖਤ ਇਸ਼ਤਿਹਾਰਬਾਜ਼ੀ ਨਿਯਮਾਂ ਦੇ ਨਾਲ ਨਜਿੱਠਣਾ ਪਏਗਾ। ਨਾਲ ਹੀ R C B ਦੇ ਪ੍ਰਬੰਧਨ ਦੇ ਵਿੱਚ ਖਰਚੇ ਅਤੇ ਬ੍ਰਾਂਡਿੰਗ ਚੁਣੌਤੀਆਂ ਵੱਧ ਜਾਣਗੀਆਂ, ਇਸ ਕਰਕੇ ਡਿਆਜ਼ੀਓ ਫੈਸਲਾ ਕਰ ਸਕਦਾ ਹੈ। ਮਤਲਬ ਇਹ ਅਜੇ ਸਾਰਾ ਮਾਮਲਾ ਵਿਚਾਰ ਦੇ ਅਧੀਨ ਹੈ ਕਿ ਇਹਨੂੰ ਇਹਦਾ ਕੁਝ ਹਿੱਸਾ ਵੇਚਿਆ ਜਾਏਗਾ ਜਾਂ ਫਿਰ ਪੂਰੀ ਟੀਮ ਵੇਚ ਦਿੱਤੀ ਜਾਏਗੀ। ਹੁਣ ਸਵਾਲ ਇਹ ਹੈ ਕਿ ਜੇ R C B ਨੂੰ ਪਹਿਲਾਂ ਵਿਜੇ ਮਾਲਿਆ ਨੇ ਵੇਚਿਆ, ਫਿਰ ਹੁਣ ਡਿਆਜ਼ੀਓ ਵੇਚ ਦੇਗਾ ਤੇ ਹੁਣ R C B ਨੂੰ ਖਰੀਦੇਗਾ ਕੌਣ? ਇਹ ਵੀ ਅਜੇ ਤੱਕ ਸਵਾਲ ਬਣਿਆ ਹੋਇਆ। ਅਜੇ ਤੱਕ ਕੋਈ ਨਾਮ ਸਾਹਮਣੇ ਨਹੀਂ ਆਇਆ, ਪਰ ਦੋ ਬਿਲੀਅਨ ਡਾਲਰ ਦੀ ਕੀਮਤ ਦੇ ਨਾਲ ਵੱਡੇ ਵਪਾਰਕ ਘਰਾਣੇ, ਨਿਵੇਸ਼ਕ ਜਾਂ ਫਿਰ ਗਲੋਬਲ ਖੇਡ ਫਰਮਾਂ ਇਸ ਦੇ ਵਿੱਚ ਦਿਲਚਸਪੀ ਜਿਹੜੀ ਆ ਉਹ ਦਿਖਾ ਸਕਦੀਆਂ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ J S W ਸਮੂਹ ਨੇ R C B ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਸੌਦਾ ਨਹੀਂ ਹੋ ਸਕਿਆ ਸੀ। ਹੁਣ ਤੀਸਰਾ ਸਵਾਲ ਇਹ ਹੈ ਕਿ ਕੀ R C B ਦੀ ਵਿਕਰੀ ਦੇ ਨਾਲ ਪ੍ਰਸ਼ੰਸਕ ਜਿਹੜੇ ਨੇ ਉਹਨਾਂ ਦੇ ਆਧਾਰ ਦੇ ਉੱਪਰ ਵੀ ਕੋਈ ਫਰਕ ਪਏਗਾ? ਕੀ ਜੇ R C B ਦਾ ਹੁਣ ਫੈਨ ਫੋਲੋਇੰਗ, ਜੇ ਪਰ ਤੁਸੀਂ I P L ਦੇ ਇਤਿਹਾਸ ਦੀ ਗੱਲ ਕਰੋ ਤੇ R C B ਦੀ ਫੈਨ ਫੋਲੋਇੰਗ ਸਭ ਤੋਂ ਜ਼ਿਆਦਾ ਹੈ। ਜੇ ਚੇਨਈ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈ, ਪਰ ਜੇ ਤੁਸੀਂ ਚੇਨਈ ਟੀਮ ਦੇ ਵਿੱਚੋਂ ਮਹਿੰਦਰ ਸਿੰਘ ਧੋਨੀ ਨੂੰ ਸਾਈਡ ਤੇ ਕਰਦੇ ਹੋ ਤੇ ਚੇਨਈ ਟੀਮ ਦੀ ਫੈਨ ਫੋਲੋਇੰਗ ਜਿਹੜੀ ਆ ਤੁਹਾਨੂੰ ਬਹੁਤ ਜ਼ਿਆਦਾ ਡਿੱਗੀ ਹੋਈ ਨਜ਼ਰ ਆਏਗੀ। ਪਰ R C B ਇਦਾਂ ਦੀ ਟੀਮ ਹੈ, ਵਿਰਾਟ ਕੋਹਲੀ ਦੇ ਨਾਲ ਨਾਲ ਪੂਰੀ ਟੀਮ ਦੀ ਜਿਹੜੀ ਫੈਨ ਫੋਲੋਇੰਗ ਹੈ ਪੂਰੇ ਦੁਨੀਆ ਦੇ ਵਿੱਚ ਮੰਨੀ ਜਾਂਦੀ ਹੈ। ਤੇ ਕੀ ਜੇ ਇਹ ਟੀਮ ਵਿਕਦੀ ਹੈ ਤੇ ਉਹਦੀ ਫੈਨ ਫੋਲੋਇੰਗ ਦੇ ਵਿੱਚ ਵੀ ਜਾਂ ਉਹਦੇ ਦਰਸ਼ਕਾਂ ਦੇ ਉੱਪਰ ਵੀ ਇਹਦਾ ਕੋਈ ਪ੍ਰਭਾਵ ਪਏਗਾ? ਐਸਾ ਬਿਲਕੁਲ ਨਹੀਂ ਹੋਏਗਾ। R C B ਦਾ ਮੈਦਾਨ ਤੇ ਪ੍ਰਦਰਸ਼ਨ ਅਤੇ ਪ੍ਰਸ਼ੰਸਕ ਆਧਾਰ, ਖਾਸ ਕਰਕੇ ਵਿਰਾਟ ਕੋਹਲੀ ਦੇ ਪ੍ਰਸ਼ੰਸਕ ਉਹੀ ਰਹਿਣਗੇ। ਇਹ ਸਿਰਫ ਮਾਲਕੀ ਦਾ ਮਾਮਲਾ ਹੈ। ਨਵਾਂ ਮਾਲਕੀ ਇੱਕ ਵੱਡਾ ਕਾਰੋਬਾਰੀ ਜਾਂ ਨਿਵੇਸ਼ਕ ਹੋ ਸਕਦਾ ਹੈ, ਪਰ ਟੀਮ ਦਾ ਉਤਸ਼ਾਹ ਅਤੇ ਬ੍ਰਾਂਡ ਮੁੱਲ ਜਿਹੜਾ ਉਹ ਉਸ ਉਸੇ ਤਰੀਕੇ ਦੇ ਨਾਲ ਰਹੇਗਾ। ਔਰ ਇਹ ਕਹੋ ਕਿ ਜੇਕਰ ਇਸ ਨੂੰ ਕਿਸੇ ਵੱਡੀ ਕੰਪਨੀ ਨੇ ਖਰੀਦ ਲਿਆ ਤੇ ਇਹਦਾ ਬ੍ਰਾਂਡ ਮੁੱਲ ਤਾਂ ਵਧੇਗਾ ਹੀ ਵਧੇਗਾ, ਔਰ ਟੀਮ ਦੋ ਹਜ਼ਾਰ ਛੱਬੀ ਦੇ ਵਿੱਚ ਜਿੱਤ ਕੇ ਜਦੋਂ I P L ਦੇ ਵਿੱਚ ਦੁਬਾਰਾ ਆਏਗੀ ਤੇ R C B ਇੱਕ ਨਵੇਂ ਰੂਪ ਦੇ ਵਿੱਚ ਤੁਹਾਨੂੰ ਨਜ਼ਰ ਆ ਸਕਦੀ ਹੈ। ਸੋ ਚਰਚਾਵਾਂ ਚੱਲ ਪਈਆਂ ਨੇ, ਇਹਨਾਂ ਚਰਚਾਵਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਉੱਪਰ ਕੀ ਅਪਡੇਟ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।